ਅੱਜ ਚੰਡੀਗੜ੍ਹ ਨੇੜਲੇ ਪਿੰਡ ਤਿਊੜ ਦੇ ਇੱਕ ਨੌਜਵਾਨ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ।
ਜਿੰਮ ਤੋਂ ਆ ਰਿਹਾ ਤਾ ਘਰ ਵਾਪਸ, ਰਸਤੇ 'ਚ ਹੋ ਗਈ।
ਕਿੱਥੇ, ਕਿਹੜੀ ਜਗ੍ਹਾ ਜਾਂਦਾ ਸੀ ਜਿੰਮ ਇਹ?
ਖਰੜ। ਪਰਿਵਾਰ 'ਚ ਉਹਦੀ ਘਰ ਵਾਲੀ ਹੈ, ਮਾਤਾ ਹੈ, ਦੋ ਬੱਚੇ ਹੈ।
ਬੱਚੇ ਜਿਵੇਂ ਤੁਸੀਂ ਦੱਸਿਆ ਕਿ ਜੁੜਵਾ ਬੱਚੇ ਨੇ ਦੋਨੋਂ।
ਹਾਂਜੀ, ਜੁੜਵਾ।
ਤਿਊੜ ਦੇ ਨੌਜਵਾਨ ਮਨੀਸ਼ ਰਾਣਾ ਦਾ ਪਿੰਡ ਚੰਦੋ ਵਿੱਚ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮੌਕੇ ਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਫੋਰੈਂਸਿਕ ਲੈਬ ਟੀਮ ਪਹੁੰਚੀ ਹੈ ਤੇ ਮੌਕੇ ਤੇ ਇਸ ਹਾਦਸੇ ਵਾਲੀ ਥਾਂ ਦਾ ਜਾਇਜ਼ਾ ਲਿਆ ਜਾ ਰਿਹਾ ਹੈ। ਦੱਸ ਦਈਏ ਕਿ ਚੰਡੀਗੜ੍ਹ ਦੇ ਨੇੜਲੇ ਪਿੰਡ ਤਿਊੜ ਦਾ ਇਹ ਨੌਜਵਾਨ, ਜੋ ਕਿ ਪੇਸ਼ੇ ਵਜੋਂ ਬਊਂਸਰ ਦੱਸਿਆ ਗਿਆ ਹੈ ਅਤੇ ਅਕਸਰ ਹੀ ਖਰੜ ਕਿਸੇ ਜਿੰਮ ਦੇ ਵਿੱਚ ਰੋਜ਼ਾਨਾ ਕਸਰਤ ਕਰਨ ਲਈ ਜਾਂਦਾ ਸੀ। ਅੱਜ ਵੀ ਘਰੋਂ ਇਹ ਕਸਰਤ ਕਰਨ ਲਈ ਖਰੜ ਲਈ ਗਿਆ ਹੋਇਆ ਸੀ। ਪਰਿਵਾਰਕ ਮੈਂਬਰਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਪ੍ਰਸ਼ਾਸਨ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਇਸ ਹਾਦਸੇ ਸੰਬੰਧੀ ਉਹਨਾਂ ਕੀ ਜਾਣਕਾਰੀ ਦਿੱਤੀ ਹੈ। ਜੀ, ਕੀ ਨਾਂ ਜੀ ਤੁਹਾਡਾ?
ਜਸਪਾਲ।
ਜਸਪਾਲ ਸਿੰਘ ਜੀ, ਕਿਵੇਂ ਹੋਇਆ ਇਹ ਹਾਦਸਾ, ਪਤਾ ਲੱਗਿਆ ਕੁਛ?
ਜਿੰਮ ਤੋਂ ਆ ਰਿਹਾ ਤਾ ਘਰ ਵਾਪਸ, ਰਸਤੇ 'ਚ ਹੋ ਗਈ।
ਕਿੱਥੇ, ਕਿਹੜੀ ਜਗ੍ਹਾ ਜਾਂਦਾ ਸੀ ਜਿੰਮ ਇਹ?
ਖਰੜ।
ਖਰੜ। ਕਿੰਨੇ ਕੁ ਵਜੇ ਗਿਆ ਸੀ ਘਰੋਂ?
ਸਵੇਰੇ ਤਾਂ ਉਹੀ 7, 7:30 ਵਜੇ ਜਾਂਦਾ।
ਸਵੇਰੇ ਤੜਕੇ। ਕੌਣ ਕੌਣ ਆ ਪਰਿਵਾਰ ਦੇ ਵਿੱਚ ਹੋਰ?
ਪਰਿਵਾਰ 'ਚ ਉਹਦੀ ਘਰ ਵਾਲੀ ਹੈ, ਮਾਤਾ ਹੈ, ਦੋ ਬੱਚੇ ਹੈ।
ਬੱਚੇ ਜਿਵੇਂ ਤੁਸੀਂ ਦੱਸਿਆ ਕਿ ਜੁੜਵਾ ਬੱਚੇ ਨੇ ਦੋਨੋਂ।
ਹਾਂਜੀ, ਜੁੜਵਾ।
ਠੀਕ। ਤੇ ਕੀ ਕਹਿ ਕੇ ਗਿਆ ਸੀ, ਮਤਲਬ ਕਦੇ ਪਰਿਵਾਰ ਦੇ ਨਾਲ ਕੋਈ?
ਰੈਗੂਲਰ ਜਿੰਮ ਰੋਜ਼ ਹੀ ਜਾਂਦਾ।
ਡੇਲੀ ਜਾਂਦਾ ਸੀ?
ਹਾਂ, ਰੈਗੂਲਰ।
ਅੱਛਾ, ਕੋਈ ਤੁਹਾਨੂੰ ਕੀ ਲੱਗਦਾ ਕੀ ਮਤਲਬ ਹੋਇਆ ਹੋਊਗਾ? ਕੋਈ ਇਹ ਆਪਸੀ ਰੰਜਿਸ਼ ਕਾਰਨ ਬਣ ਗਿਆ ਜਾਂ?
ਰੰਜਿਸ਼ ਕਾਰਨ।
ਆਪਸੀ ਰੰਜਿਸ਼ ਕਾਰਨ ਬਣ ਗਿਆ।
ਹਾਂਜੀ।
ਕੋਈ ਕੁਝ ਪਤਾ ਵੀ ਲੱਗਾ ਕਿ ਕਿਹਨਾਂ ਬੰਦਿਆਂ ਵੱਲੋਂ ਕੁਝ?
ਨਹੀਂ, ਕੁਛ ਨਹੀਂ ਪਤਾ।
ਅੱਛਾ, ਤੇ ਹੁਣ ਕਿੱਥੇ ਮਨੀ ਦੀ ਡੈੱਡ ਬੋਡੀ ਕਿੱਥੇ ਲਈ?
ਖਰੜ ਸਿਵਲ ਹਸਪੀਟਲ।
ਤੇ ਤੁਹਾਡੇ ਮੰਗ ਕੀ ਹੈ, ਕੀ ਹੋਣਾ ਚਾਹੀਦਾ ਇਸ?
ਫੜ ਹੋਣੀ ਚਾਹੀਦੀ ਹੈ ਜੀ ਬੰਦੇ।